ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਸੀਂ ਵੀ ਸੋਚਦੇ ਹੋਵੋਗੇ ਕਿ ਹੁਣ ਡੇਲੀ ਆ ਜਿਹੜੀ <laughs> ਬਲੌਗ ਦੀ ਸਟਾਰਟਿੰਗ ਆ, ਉਹ ਇਸ ਜਗ੍ਹਾ ਤੇ ਹੀ ਹੋਣ ਲੱਗ ਗਈ। ਪਰ ਕੀ ਕਰੀਏ, ਮਾਰਨਿੰਗ ਭੱਜ ਨੱਠ ਇੰਨੀ ਜ਼ਿਆਦਾ ਹੁੰਦੀ ਆ, ਫਟਾਫਟ ਰੈਡੀ ਹੋ ਕੇ ਨੀਚੇ ਆਉਣਾ ਹੁੰਦਾ ਤੇ ਨੀਚੇ ਆ ਕੇ ਆਪਾਂ ਫਿਰ ਸ਼ੁਰੂਆਤ ਕਰੀਦੀ ਆਪਣੇ ਦਿਨ ਦੀ। ਸੋ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਅੱਜ ਦੇਖਦੇ ਹਾਂ ਦਿਨ ਦੇ ਵਿੱਚ ਕੀ ਕੀ ਕਰਨਾ ਆ ਕੰਮ। ਔਰ ਕੰਮ ਤਾਂ ਬਹੁਤ ਸਾਰੇ ਨੇ। ਵੈਸੇ ਅੱਜ ਮੈਂ ਮਾਰਕੀਟ ਜਾਣਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਘਰ ਦੇ ਲਈ ਕੁਝ ਸਮਾਨ ਲੈ ਕੇ ਆਉਣਾ, ਅੱਜ ਆਪਾਂ ਉਹ ਲੈਣ ਦੇ ਲਈ ਜਾਣਾ ਹੈ ਮਾਰਕੀਟ। ਬਾਕੀ ਚਲੋ ਜੀ, ਦੇਖਦੇ ਹਾਂ ਅੱਗੇ ਤੇ ਜਾਣਾ ਕਿਵੇਂ ਆ। ਵੈਸੇ ਮੈਂ ਔਰ ਸ਼ਰਨ ਨੇ ਜਾਣਾ ਦੋਨੋਂ ਨੇ। ਵੈਸੇ ਤਾਂ ਅਸੀਂ ਐਕਟਿਵਾ ਤੇ ਵੀ ਚਲੇ ਜਾਣਾ ਸੀ, ਬਟ ਸਾਨੂੰ ਇਹ ਆ ਕਿ ਉਹ ਜ਼ਿਆਦਾ ਵੱਡੇ ਹੋ ਜਾਣੇ ਆ ਬਾਕਸ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਪੈਕ ਕਰਕੇ ਦੇਣਾ ਹੈ ਉਹਨਾਂ ਨੇ ਉਹ ਝੂਮਰ ਵਗੈਰਾ, ਤੇ ਤਾਂ ਕਰਕੇ ਫਿਰ ਐਕਟਿਵਾ ਦੇ ਉੱਪਰੋਂ ਨਹੀਂ ਆਉਣਗੇ। ਫਿਰ ਅਸੀਂ ਕੁਛ ਨਾ ਕੁਛ ਪਲੈਨਿੰਗ ਕਰਦੇ ਹਾਂ, ਜਾਂ ਤਾਂ ਇੰਦਰਜੀਤ ਨਾਲ ਸਲਾਹ ਕਰਦੇ ਹਾਂ, ਉਹ ਆਪਾਂ ਨੂੰ ਛੱਡ ਕੇ ਆਉਣਗੇ ਨਹਿਰ ਤੱਕ, ਉੱਥੋਂ ਆਟੋ ਲਵਾਂਗੇ ਆਪਾਂ, ਜਾਂ ਫਿਰ ਕੋਈ ਨਾ ਕੋਈ ਦੇਖਦੇ ਹਾਂ, ਇੰਦਰਜੀਤ ਨੂੰ ਪੁੱਛਦੇ ਹਾਂ ਕਿ ਕਿੱਦਾਂ ਜਾਣਾ ਆਪਾਂ ਨੇ। ਤੇ ਅੱਜ ਇਹ ਵੀ ਸਾਰਾ ਕੰਮ ਕਰ ਆਈਏ ਮਾਰਕੀਟ ਦਾ, ਬਹੁਤ ਜ਼ਰੂਰੀ ਆ, ਕਿਉਂਕਿ ਫਿਰ ਆਪਣੇ ਇਲੈਕਟ੍ਰੀਸ਼ੀਅਨ ਨੇ ਉਹਨਾਂ ਨੂੰ ਬਣਾਉਣ ਦੇ ਲਈ, ਟੰਗਣ ਦੇ ਲਈ ਘੱਟੋ ਘੱਟ ਹਫਤਾ ਲੱਗ ਜਾਣਾ। ਦੋ ਤਿੰਨ ਚੀਜ਼ਾਂ ਨੇ ਉਹ ਤੇ ਸਾਰੀਆਂ ਮਤਲਬ ਬਣਾਉਣੇ ਪੈਂਦੇ ਆ ਉਹ। ਪਹਿਲਾਂ ਵੀ ਆਪਾਂ ਇੱਕ ਦਿੱਲੀ ਤੋਂ ਲੈ ਕੇ ਆਏ ਸੀ, ਉਹ ਸਾਰਾ ਬਣਾ ਕੇ ਉਹਨਾਂ ਨੇ ਆਪ ਟੰਗਿਆ ਆ ਉਹ। ਸੋ ਚਲੋ ਜੀ, ਦੇਖਦੇ ਆ ਪਹਿਲਾਂ ਤਾਂ ਬਾਹਰੇ ਕੀ ਹੋ ਰਿਹਾ ਕੰਮ। ਲਓ ਵੀ, ਨਹਿਰ ਤੇ ਐਕਟਿਵਾ ਲਾ ਕੇ ਆਪਾਂ ਲੈ ਲਿਆ ਆਟੋ। ਚੱਲੀਆਂ ਬੀਬੀਆਂ ਭੈਣਾਂ ਜੋੜੀ, ਚੱਲੀ ਜੋੜੀ।
ਹੋਰ।
ਮੈਂ ਜਾਂ ਕੀ ਖਰੀਦਦੇ ਅੱਜ?
ਸ਼ਾਪਿੰਗ ਕਰ।
ਹਾਂ, ਖਰੀਦਣਾ ਤਾਂ ਬਹੁਤ ਕੁਛ ਆ। ਲੈ ਭਾਈ, ਪਹੁੰਚ ਗਈਆਂ ਕਹਿੰਦੇ ਤੁਰਦੀਆਂ ਫਿਰਦੀਆਂ।
ਹੋਰ।
ਓਹੋ, ਹੁਣ ਅਸੀਂ ਪਹਿਲਾਂ ਕਰਨਾ ਕੰਮ ਲਾਈਨਿੰਗਾਂ ਦਾ। ਵਧੀਆ, ਇਹ ਵੀ ਕੰਮ ਨਿਬੜੂ ਆਪਣਾ ਅੱਜ। ਲਓ ਵੀ, ਪਹੁੰਚ ਗਏ ਆਪਾਂ ਲਾਈਨਿੰਗਾਂ ਲੈਣ ਦੇ ਲਈ। ਹੁਣ ਦੇਖਦੇ ਆ ਕਿਹੜੀਆਂ ਪਸੰਦ ਆਉਂਦੀਆਂ ਨੇ, ਕਿੰਨੇ ਮੀਟਰ ਲੈਣੀਆਂ। ਲਓ ਵੀ, ਆਪਾਂ ਇੱਧਰਲੇ ਕੰਮ ਕਰਕੇ ਉਰੋਂ ਲੈ ਲਿਆ ਰਿਕਸ਼ਾ। ਆਲੇ ਦੁਆਲੇ ਹੈ ਦੇਖਦੀਆਂ ਕਰਦੀਆਂ ਜਾਂਦੇ ਆ ਅਸੀਂ ਬਾਜ਼ਾਰ।
ਹੋਰ।
ਹੁਣ ਅਸੀਂ ਚੱਲੀਆਂ ਬਿਜਲੀ ਮਾਰਕੀਟ। ਲੈ ਭਾਈ।
ਸੂਟ ਦਿਖਾਉਂਦੇ ਜਾਂਦੇ ਆ।
ਸੂਟ, ਡਰ ਤਾਂ ਬਹੁਤ ਲੱਗਦਾ ਹੁੰਦਾ ਰਿਕਸ਼ੇ ਤੇ ਮੈਨੂੰ, ਰਿਸਕ ਆ।
ਇਹ ਪਹਿਲਾਂ ਇਹੀ ਹੁੰਦੇ ਸੀ, ਹੁਣ ਤਾਂ ਆਟੋਆਂ ਨੇ ਲੈ ਲਈ ਇਹਨਾਂ ਦੀ ਜਗ੍ਹਾ।
साल 1.5 साल 2 साल से ये चल गया, बैटरी वालों ने रिक्शा ही करता था।
ਹਾਂ, ਸਹੀ ਗੱਲ ਆ।
ਆਟੋਆਂ ਨੇ ਲੈ ਲਈ ਹੁਣ ਇਹਨਾਂ ਦੀ ਜਗ੍ਹਾ। ਪਹਿਲਾਂ ਬੋਰੋਂ ਮੁੜ ਕੇ ਗਈਆਂ।
ਨਾ।
ਸਹੀ ਗੱਲ ਆ। ਲਓ ਵੀ ਪਹੁੰਚ ਗਏ ਆਪਾਂ ਬੈੱਡ ਸ਼ੀਟਾਂ ਲੈਣ। ਪਾਠ ਆ ਰਿਹਾ ਅਗਲੇ ਮਹੀਨੇ ਤੇ ਫਿਰ ਆਪਾਂ ਨੂੰ ਨਵੀਆਂ ਬੈੱਡ ਸ਼ੀਟ ਚਾਹੀਦੀਆਂ ਨੇ। ਦੇਖਦੇ ਆ ਹੁਣ ਕਿਹੜੀਆਂ ਲੈਣੀਆਂ ਨੇ। ਇਹ ਕੀ ਚੀਜ਼ ਹੈ ਇਹ ਵਾਲੀ? ਉਹ ਵੀ ਬੈੱਡ ਸ਼ੀਟ ਨੇ।
ਹੈ, ਉਹ ਵੀ ਬੈੱਡ ਸ਼ੀਟ ਆ।
ਦੇਖਦੇ ਆ ਕਲਰ। ਲਓ ਵੀ ਆਪਾਂ ਲੈ ਲਏ ਝੂਮਰ, ਜਿਹੜਾ ਮੇਨ ਕੰਮ ਆਈ ਸੀ। ਲਾਈਟਿੰਗ ਬਹੁਤ ਸੋਹਣਾ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਲੈ ਵੀ ਆਟੋ ਕੀਤਾ ਆਪਾਂ, ਸਾਰਾ ਫੁੱਲ ਹੋ ਗਿਆ। ਝੂਮਰ ਝਾਮਰ ਰੱਖ ਕੇ ਇੰਨਾ ਸਮਾਨ ਅਸੀਂ ਐਕਟਿਵਾ ਤੇ ਕਿੱਥੇ ਲੈ ਜਾਂਦੀਆਂ ਹਨਾ। ਕਿੰਨੇ ਕੰਮ ਹੋ ਗਏ ਅੱਜ ਆਪਣੇ।
ਸਹੀ ਗੱਲ ਆ, ਕੰਮ ਕਾਫੀ ਮੁੱਕ ਗਿਆ।
ਹਾਂ, ਚਲੋ ਹੁਣ ਚੱਲੀਏ।
ਆਪਾਂ ਜਦੋਂ ਨਿਕਲੇ ਪੂਰੀ ਨਾ ਪਾ ਕੇ ਜਾਈਏ,
ਆ ਸਹੀ ਗੱਲ ਆ।
ਹੋ ਹੀ ਨਹੀਂ ਸਕਦਾ।
ਸਾਡੇ ਕਿੰਨੇ ਕੰਮ ਸੀ ਪਾਠ ਤੋਂ ਪਹਿਲਾਂ, ਇਹ ਕਰਨੇ ਨੇ, ਇਹ ਕਰਨੇ ਨੇ, ਹੁਣ ਅੱਜ ਅਸੀਂ ਕਿੰਨੇ ਸਾਰੇ ਨਿਬੇੜਤੇ। ਲਓ ਵੀ ਆਪਾਂ ਆ ਗਏ ਘਰ ਸ਼ਾਪਿੰਗ ਕਰਕੇ ਤੇ ਹੁਣ ਘਰ ਦੇ ਲਈ ਆਪਾਂ ਜੋ ਵੀ ਖਰੀਦਿਆ, ਜਿੱਦਾਂ ਜਿੱਦਾਂ ਸੈੱਟ ਕਰਦੇ ਜਾਵਾਂਗੇ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਉਂਦੇ ਜਾਵਾਂਗੇ। ਸੋ ਚਲੋ ਜੀ, ਹੁਣ ਆਪਾਂ ਚੱਲੀਏ ਆਫਿਸ ਵੱਲ ਨੂੰ ਤੇ ਦੇਖੀਏ ਕੋਈ ਕੰਮਕਾਰ। ਕਹਿੰਦੇ ਹੋ। ਲਓ ਵੀ ਆਪਾਂ ਪਹੁੰਚ ਗਏ ਨੀਚੇ। ਸੋਫਿਆਂ ਦੀਆਂ ਬਣ ਰਹੀਆਂ ਨੇ ਵੀਡੀਓ, ਬੰਦੇ ਵਿਹਲੇ। ਹਾਏ, ਮੈਂ ਤਾਂ ਘੁੰਮ ਘੁੰਮ ਕੇ ਅੱਜ ਬਿਮਾਰ ਹੋ ਗਈ, ਮੈਨੂੰ ਤਾਂ ਫੀਵਰ ਹੋ ਗਿਆ ਬਈ। ਥੱਕ ਗਈ ਮੈਂ ਇੰਦਰਜੀਤ, ਥੱਕ ਗਈ ਮੈਂ ਘੁੰਮ ਘੁੰਮ ਕੇ, ਬਿਮਾਰ ਹੋ ਗਈ ਅੱਜ ਮੈਂ।
ਆਹੋ,
ਆਹੋ, ਬੀਪੀ ਵੱਧ ਗਿਆ ਮੇਰਾ, ਮੂੰਹ ਲਾਲ ਹੋ ਗਿਆ, ਬਚ ਕੇ ਰਹੀ ਹੁਣ।
ਮੈਂ ਬਣਾਈ। ਖਿਆਲ ਨਾਲ, ਖਿਆਲ ਨਾਲ।
ਇਹ ਵੀ ਹੋ ਜਾਂਦਾ ਕਦੇ ਕਦੇ। ਹੁਣ ਇਹਨੂੰ ਰੋੜ ਨਾ ਲਈ, ਫੇਰ ਦੇਖ ਲੈ ਤੇਰਾ ਕੀ ਬਣੂਗਾ। ਬੀਪੀ ਮੇਰਾ ਵਧਿਆ ਹੋਇਆ, ਬਣਾ ਤੇਰਾ ਕੁਛ ਨਾ ਕੁਛ ਇੰਦਰਜੀਤ ਨੇ ਦੇਣਾ।
ਅੱਗੇ ਅੱਗੇ ਆਓ ਪ੍ਰਧਾਨ ਜੀ ਯਾਰ, ਤੂੰ ਵੀ ਅੱਗੇ ਲੱਗ ਜਾਨੀ।
ਪ੍ਰਧਾਨ ਜੀ ਅੜਕ ਨਾ ਜਾਇਓ ਪ੍ਰਧਾਨ ਜੀ।
ਚੱਕ।
ਉਹ ਮਰਦੇ ਕਾਤੇ ਪਏ ਹੋ?
ਉਹ ਚੱਲ ਦੇਖੀ, ਨੀਵਾਂ ਨਾ ਕਰੀ, ਉੱਤੇ ਹੀ ਰੱਖ, ਉੱਤੇ ਹੀ ਰੱਖ। ਹਾਂ, ਹੁਣ ਨੀਵਾਂ ਕਰ ਲਾ।
Very good. ਲਓ ਜੀ, ਆਪਾਂ ਆ ਗਏ ਉੱਪਰ ਆਪਣੇ ਨੀਚੇ ਦੇ ਕੰਮਕਾਰ ਕਰਕੇ। ਬੱਚਿਆਂ ਦੀ ਲੱਗੀ ਹੋਈ ਹੈ ਹਜੇ ਟਿਊਸ਼ਨ। ਮੈਂ ਸੋਚਿਆ ਚਲੋ ਘੰਟਾ ਕੁ ਪਹਿਲਾਂ ਜਾ ਕੇ ਆਪਾਂ ਬਾਕੀ ਦੇ ਕੰਮ ਕਰ ਲੈਂਦੇ ਹਾਂ ਆਪਣੇ। ਸੋ ਚਲੋ ਜੀ, ਦੇਖੀਏ ਕੀ ਕਰੀਏ।